ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਉਹ ਮੋੜਾ ਭਰਾਵਾ, ਅੱਜ ਉਸਨੇ ਨਹੀਂ ਆਉਣਾ ਹੈਗਾ। ਸਕੂਟਰ ਦੀ ਪਿਛਲੀ ਸੀਟ 'ਤੇ ਬੈਠਾ ਮਹਿੰਦਰ ਆਪਣੀ ਲੋਈ ਦੀ ਬੁੱਕਲ ਸਹੀ ਕਰਦਾ ਹੋਇਆ ਕਹਿਣ ਲੱਗਾ। ਜਾਗਰ: ਬੱਸ ਯਾਰ ਦੋ ਮਿੰਟ ਹੋਰ, ਉਹ ਆਉਂਦੀ ਹੋਣੀ ਐ, ਅੱਜ ਪਤਾ ਨਹੀਂ ਕਿੱਦਾਂ ਲੇਟ ਹੋ ਗਈ। ਮਹਿੰਦਰ: ਉਹ ਭਰਾਵਾ, ਜੇ ਉਸਨੇ ਆਉਣਾ ਹੁੰਦਾ ਨਾ ਤਾਂ ਹੁਣ ਤੱਕ ਆ ਚੁੱਕੀ ਹੁੰਦੀ। ਹੁਣ ਤਾਂ ਲੋਕੀਂ ਵੀ ਸਾਨੂੰ ਘੂਰ-ਘੂਰ ਕੇ ਦੇਖ ਕੇ ਲੰਘਣ ਲੱਗ ਪਏ ਐ। ਆਖੇ ਐਨੀ ਧੁੰਦ ਵਿੱਚ ਜਿੱਥੇ ਹੱਥ ਨੂੰ ਹੱਥ ਨਹੀਂ ਥਿਆਉਂਦਾ, ਇਹ ਪਤਾ ਨਹੀਂ ਰੋਜ਼ ਚੌਂਕ ਵਿੱਚ ਤੜਕੇ ਹੀ ਕਿਹੜੀ ਡਿਊਟੀ ਕਰਨ ਆ ਜਾਂਦੇ ਨੇ। ਇੰਨੇ ਨੂੰ ਜਾਗਰ ਖੁਸ਼ ਹੁੰਦਾ ਹੋਇਆ ਉਸਦੇ ਕੋਲ ਭੱਜਿਆ ਆਇਆ ਤੇ ਕਹਿਣ ਲੱਗਿਆ, ਬਾਈ ਆ ਗਈ ਬੱਸ, ਆ ਗਈ। ਇੰਨਾ ਕਹਿ ਕੇ ਉਹ ਉਸਦੇ ਸਕੂਟਰ ਦੀ ਪਿਛਲੀ ਸੀਟ 'ਤੇ ਆਪ ਵੀ ਲੋਈ ਦੀ ਬੁੱਕਲ ਮਾਰ ਕੇ ਬੈਠ ਗਿਆ। ਕੁਝ ਦੇਰ ਬਾਅਦ ਬੱਸ ਆ ਕੇ ਅੱਡੇ ਵਿੱਚ ਰੁਕੀ। ਸਵਾਰੀਆਂ ਤਾਂ ਕਾਲਜ ਜਾਣ ਵਾਲੀਆਂ ਕੁੜੀਆਂ ਤੇ ਸਵਾਰੀਆਂ ਉਸਦੇ ਵਿੱਚ ਚੜ੍ਹਨ ਲੱਗੀਆਂ। ਜਾਗਰ ਦੀ ਨਜ਼ਰ ਬੱਸ ਦੀ ਖਿੜਕੀ 'ਤੇ ਬੈਠੀ ਹਰ ਸਵਾਰੀ ਦੇ ਚਿਹਰੇ ਨੂੰ ਬੇਸਬਰਿਆਂ ਵਾਂਗੂ ਟੋਹ ਰਹੀ ਸੀ। ਆਖ਼ਰ ਨੂੰ ਫਿਰ ਉਸਦੀ ਨਜ਼ਰ ਇੱਕ ਜਗ੍ਹਾ 'ਤੇ ਆ ਕੇ ਰੁਕ ਗਈ। ਉਸਦੀ ਨਜ਼ਰ ਇੱਕ ਜਗ੍ਹਾ 'ਤੇ ਆ ਕੇ ਰੁਕ ਗਈ। ਸਾਬੀ ਵੀ ਬੱਸ ਦੀ ਖਿੜਕੀ ਵਿੱਚੋਂ ਬੈਠੀ ਜਾਗਰ ਨੂੰ ਦੇਖ ਰਹੀ ਸੀ ਤੇ ਹੁਣ ਜਾਗਰ ਵੀ ਉਸਨੂੰ ਦੇਖ ਰਿਹਾ ਸੀ। ਦੋਵੇਂ ਇੱਕ ਦੂਜੇ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਣ ਲੱਗੇ। ਦੋਵੇਂ ਅੱਖਾਂ ਹੀ ਅੱਖਾਂ ਵਿੱਚ ਇੱਕ ਦੂਜੇ ਦੇ ਦਿਲ ਦਾ ਹਾਲ ਚਾਲ ਜਾਣਨ ਲੱਗੇ। ਹਾਲੇ ਤਾਂ ਆਪਣੇ ਮਹਿਬੂਬ ਦੀ ਦੀਦ ਵੀ ਚੰਗੀ ਤਰ੍ਹਾਂ ਨਾਲ ਇੱਕ ਦੂਜੇ ਨੇ ਨਹੀਂ ਕੀਤਾ ਸੀ ਕਿ ਕੰਡਕਟਰ ਨੇ ਸੀਟੀ ਮਾਰੀ ਤੇ ਬੱਸ ਚੱਲ ਪਈ। ਸਾਬੀ ਨੇ ਹੱਥ ਨਾਲ ਬਾਏ-ਬਾਏ ਕੀਤੀ ਤੇ ਪਿਆਰੀ ਜਿਹੀ ਸਮਾਈਲ ਦਿੱਤੀ। ਬੱਸ ਇੰਨੇ ਨਾਲ ਹੀ ਜਾਗਰ ਨਿਹਾਲ ਹੋ ਕੇ ਦਿਲ ਫੜ ਕੇ ਬੈਠ ਜਾਂਦਾ ਸੀ। ਉੱਧਰ ਬੱਸ ਤਾਂ ਕਦੋਂ ਦੀ ਚਲੀ ਗਈ ਸੀ, ਪਰ ਜਾਗਰ ਹਾਲੇ ਵੀ ਖਾਲੀ ਸੜਕ ਨੂੰ ਬੈਠਾ ਦੇਖੀ ਜਾਂਦਾ ਸੀ। ਇੰਨੇ ਨੂੰ ਉਸਨੂੰ ਮੋਢੇ ਤੋਂ ਹਿਲਾ ਕੇ ਮਹਿੰਦਰ ਕਹਿਣ ਲੱਗਾ, "ਓ ਭਰਾਵਾ ਮੋੜਾ, ਅਗਲੀ ਕਾਲਜ ਵੀ ਪਹੁੰਚ ਗਈ ਹੋਣੀ ਐ ਤੇ ਤੂੰ ਸੜਕ ਨੂੰ ਹੀ ਬੈਠਾ ਘੂਰੀ ਜਾਂਦਾ ਐਂ। ਮੇਰੇ ਹਾਲੇ ਖੇਤੋਂ ਪੱਠੇ ਲਿਆਉਣ ਵਾਲੇ ਪਏ ਐ।" ਫਿਰ ਜਾਗਰ ਆ ਕੇ ਉਸਦੇ ਪਿੱਛੇ ਸਕੂਟਰ 'ਤੇ ਸਹੀ ਹੋ ਕੇ ਬੈਠਦਿਆਂ ਕਹਿਣ ਲੱਗਿਆ, "ਯਾਰ ਇੱਕ ਤਾਂ ਨਾ ਤੂੰ ਚੰਗੀ ਤਰ੍ਹਾਂ ਤੇਰੀ ਭਰਜਾਈ ਦਾ ਮੈਨੂੰ ਦੀਦਾਰ ਵੀ ਕਰਨ ਨਹੀਂ ਦਿੰਦਾ।" ਫਿਰ ਮਹਿੰਦਰ ਸਕੂਟਰ ਦੀ ਕਿੱਕ ਮਾਰ ਕੇ ਸਕੂਟਰ ਤੋਰਦੇ ਹੋਏ ਕਹਿਣ ਲੱਗਾ, "ਭਰਾਵਾ ਹੋਰ ਦੀਦਾਰ ਕਿੱਦਾਂ ਹੁੰਦਾ ਐ, ਰੋਜ਼ ਤੜਕੇ ਠੰਢ ਨਾਲ ਆਪ ਮਰਦਾਂ, ਨਾਲੇ ਮੈਨੂੰ ਮਾਰਦਾਂ ਨਾ। ਕਿੰਨੇ ਸਾਲਾਂ ਤੋਂ ਤੁਹਾਡਾ ਇਹ ਦੇਖ ਦਖਈਆ ਹੀ ਚੱਲ ਰਿਹਾ। ਇੱਕ ਕੰਮ ਤੂੰ ਅਗਲੀ ਦੇ ਘਰ ਰਿਸ਼ਤਾ ਭੇਜ ਕੇ ਗੱਲ ਹੀ ਨਿਬੇੜ ਦੇ। ਵੈਸੇ ਵੀ ਜੇ ਤੇਰਾ ਇਹੀ ਹਾਲ ਰਿਹਾ ਨਾ ਤਾਂ ਭਰਜਾਈ ਨੂੰ ਕਿਸੇ ਹੋਰ ਹੀ ਲੈ ਜਾਣਾ ਤੇ ਤੂੰ ਦੇਖਦੇ।
ਹੀ ਰਹਿ ਜਾਣਾ ਨਾ, ਕਦੋਂ ਤੱਕ ਐਵੇਂ ਦਿਖਈਆ ਚੱਲਦਾ ਰਹੇਗਾ? ਜਾਗਰ: ਯਾਰ, ਜੋ ਮਜ਼ਾ ਅੱਖ ਨਾਲ ਆਸ਼ਕੀ ਕਰਨ ਵਿੱਚ ਐ ਨਾ, ਉਹ ਸਵਾਦ ਉਸਦਾ ਹੱਥ ਫੜ ਕੇ ਨਹੀਂ ਆਉਣਾ। ਵੈਸੇ ਵੀ ਹੁਣ ਤਾਂ ਸਾਰੀ ਉਮਰ ਮੈਂ ਉਸਦਾ ਹੱਥ ਹੀ ਫੜ ਕੇ ਚੱਲਣਾ। ਇਹ ਸਭ ਛੱਡ, ਹੋਰ ਸੁਣਾ, ਘਰ ਬੇਬੇ-ਬਾਪੂ ਕਿਵੇਂ ਐ, ਸਭ ਠੀਕ-ਠਾਕ ਐ? ਮਹਿੰਦਰ: ਹਾਲੇ ਤੱਕ ਤਾਂ ਸਭ ਠੀਕ ਐ, ਪਰ ਅੱਜ ਆਪਾਂ ਲੇਟ ਹੋ ਗਏ ਆਂ। ਮੈਨੂੰ ਤਾਂ ਡਰ ਐ ਜਾਂਦੇ ਨੂੰ ਬਾਪੂ ਡਾਂਗ ਲੈ ਕੇ ਨਾ ਬੈਠਾ ਹੋਵੇ। ਉਸਦੀ ਗੱਲ ਸੁਣ ਕੇ ਜਾਗਰ ਹੱਸਦੇ ਹੋਏ ਕਹਿਣ ਲੱਗਾ, "ਓ ਯਾਰ, ਇੱਕ ਤਾਂ ਤੂੰ ਡਰਦਾ ਹੀ ਬਹੁਤ ਐਂ, ਮੇਰੀ ਖਾਤਰ ਦੋ-ਚਾਰ ਡਾਂਗਾਂ ਨਹੀਂ ਖਾ ਸਕਦਾ?" ਮਹਿੰਦਰ: ਬਾਈ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਐ, ਪਰ ਬਾਪੂ ਤਾਂ ਯਾਰ ਗੁੱਸੇ ਵਿੱਚ ਆ ਕੇ ਮਾਰਨ ਲੱਗਿਆਂ ਕੋਈ ਥਾਂ ਟਿਕਾਣਾ ਵੀ ਨਹੀਂ ਦੇਖਦਾ। ਸਾਲੀਆਂ ਠੰਢ ਵਿੱਚ ਤਾਂ ਸੱਟਾਂ ਰੜਕਦੀਆਂ ਵੀ ਬਹੁਤ ਨੇ, ਹਾਲੇ ਤਾਂ ਮੇਰੀ ਪਿਛਲੀ ਰੜਕ ਨਹੀਂ ਗਈ। ਏਦਾਂ ਹੀ ਉਹ ਗੱਲਾਂ ਕਰਦੇ-ਕਰਦੇ ਆਪਣੇ ਪਿੰਡ ਪਹੁੰਚ ਗਏ। ਜਾਗਰ ਨੂੰ ਉਸਦੇ ਘਰ ਛੱਡ ਕੇ ਮਹਿੰਦਰ ਪੱਠੇ ਲੈ ਕੇ ਆਪਣੇ ਘਰ ਆ ਗਿਆ। ਏਦਾਂ ਹੀ ਨਿੱਤ ਸਵੇਰੇ ਤੜਕੇ ਤੋਂ ਉਹਨਾਂ ਦਾ ਇਹ ਰੋਜ਼ ਪ੍ਰੋਗਰਾਮ ਸੀ। ਐਵੇਂ ਦਿਨ ਲੰਘਦੇ ਗਏ। ਇੱਕ ਦਿਨ ਸਾਬੀ ਆਈ ਤਾਂ ਜਦ ਜਾਗਰ ਨੇ ਉਸਨੂੰ ਦੇਖਿਆ ਤਾਂ ਉਸਦੀਆਂ ਅੱਖਾਂ ਵਿੱਚ ਉਹ ਪਹਿਲਾਂ ਵਾਲੀ ਸ਼ਰਾਰਤ ਨਜ਼ਰ ਨਾ ਆਈ। ਉਸਨੂੰ ਇੰਜ ਲੱਗਿਆ ਜਿਵੇਂ ਕੁਝ ਹੋ ਗਿਆ ਹੋਵੇ। ਹੋਰ ਤਾਂ ਹੋਰ ਸਾਬੀ ਨੇ ਜਾਣ ਲੱਗੀ ਨੇ ਅੱਜ ਉਸਨੂੰ ਕੋਈ ਸਮਾਈਲ ਵੀ ਨਾ ਦਿੱਤੀ, ਬੱਸ ਇੱਕ ਚਿੱਠੀ ਬੱਸ ਦੀ ਖਿੜਕੀ 'ਚੋਂ ਬਾਹਰ ਸੁੱਟ ਕੇ ਇਸ਼ਾਰਾ ਕਰ ਦਿੱਤਾ। ਜਦੋਂ ਬੱਸ ਤੁਰੀ ਤਾਂ ਜਾਗਰ ਭੱਜ ਕੇ ਚਿੱਠੀ ਚੱਕਣ ਗਿਆ ਤਾਂ ਸਾਹਮਣੇ ਤੋਂ ਆ ਰਹੇ ਕਾਰ ਵਾਲੇ ਨਾਲ ਟਕਰਾਉਂਦੇ-ਟਕਰਾਉਂਦੇ ਬਚ ਗਿਆ। ਉਹ ਸਾਹੋ-ਸਾਹੀ ਹੋਇਆ ਚਿੱਠੀ ਲੈ ਕੇ ਮਹਿੰਦਰ ਕੋਲ ਆਇਆ ਤੇ ਬੈਠ ਕੇ ਪੜ੍ਹਨ ਲੱਗਾ। ਉਸ ਵਿੱਚ ਲਿਖਿਆ ਸੀ, "ਜਾਗਰ, ਮੇਰੇ ਘਰਦਿਆਂ ਨੇ ਮੇਰੇ ਲਈ ਰਿਸ਼ਤਾ ਦੇਖਿਆ, ਇਸ ਤੋਂ ਪਹਿਲਾਂ ਗੱਲ ਹੋਰ ਵਿਗੜ ਜਾਏ, ਤੂੰ ਛੇਤੀ ਨਾਲ ਕੁਝ ਕਰ ਤੇ ਮੈਨੂੰ ਆਪਣੇ ਘਰ ਵਿਆਹ ਕੇ ਲੈ ਜਾ। ਮੇਰੇ ਤੋਂ ਕਿਸੇ ਹੋਰ ਦੀ ਨਹੀਂ ਹੋਇਆ ਜਾਣਾ।" ਆਖ਼ਰ ਵਿੱਚ ਲਿਖਿਆ ਸੀ, "ਤੇਰੇ ਬਚਪਨ ਦਾ ਪਿਆਰ, ਤੇਰੀ ਸਾਬੀ।" ਉਸਦੀ ਚਿੱਠੀ ਪੜ੍ਹ ਕੇ ਜਾਗਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਹਿੰਦਰ ਨੇ ਉਸਨੂੰ ਰੋਂਦੇ ਨੂੰ ਚੁੱਪ ਕਰਵਾਇਆ ਤੇ ਉਹ ਦੋਵੇਂ ਫਿਰ ਕਾਹਲੀ ਨਾਲ ਆਪਣੇ ਪਿੰਡ ਚੱਲ ਪਏ। ਦੋਵਾਂ ਨੇ ਸਲਾਹ ਤਾਂ ਇਹੀ ਬਣਾਈ ਸੀ ਕਿ ਜਾਗਰ ਦੇ ਘਰ ਜਾ ਕੇ ਅੱਜ ਹੀ ਸਾਰੀ ਗੱਲ ਦੱਸ ਦੇਵਾਂਗੇ, ਪਰ ਜਦ ਉਹ ਘਰ ਪਹੁੰਚੇ ਤਾਂ ਜਾਗਰ ਦੇ ਘਰ ਆਂਢੀ-ਗੁਆਂਢੀ ਇਕੱਠੇ ਹੋਏ ਸਨ। ਜਾਗਰ ਦੀ ਬੇਬੇ ਅਚਾਨਕ ਬਹੁਤ ਬਿਮਾਰ ਜੋ ਹੋ ਗਈ ਸੀ। ਪਿੰਡ ਵਾਲਾ ਡਾਕਟਰ ਤਾਂ ਜਵਾਬ ਦੇ ਗਿਆ ਕਿ ਇਹਨਾਂ ਨੂੰ ਸ਼ਹਿਰ ਲੈ ਜਾਓ। ਜਦ ਉਸਨੂੰ ਸ਼ਹਿਰ ਲੈ ਕੇ ਆਏ ਤਾਂ ਪਤਾ ਲੱਗਿਆ ਕਿ ਜਾਗਰ ਦੀ ਬੇਬੇ ਨੂੰ ਕੈਂਸਰ ਹੈ। ਡਾਕਟਰ ਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਉਸਦੀ ਜਾਨ ਬਚ ਜਾਏ, ਪਰ ਕੈਂਸਰ ਆਖਰੀ ਸਟੇਜ 'ਤੇ ਹੋਣ ਕਰਕੇ ਹਫ਼ਤੇ ਵਿੱਚ ਹੀ ਜਾਗਰ ਦੀ ਬੇਬੇ ਇਸ ਜਹਾਨ ਤੋਂ ਤੁਰ ਗਈ। ਜਾਗਰ ਦੇ ਲਈ ਤਾਂ ਮੰਨੋ ਜਿਵੇਂ ਦੁਨੀਆ ਹੀ ਮੁੱਕ ਗਈ ਹੋਵੇ। ਸਾਰਾ ਕੁਝ ਕਰਨ ਤੋਂ ਬਾਅਦ ਇੱਕ ਦਿਨ ਜਾਗਰ ਬੈਠਾ ਆਪਣੇ ਕੱਪੜਿਆਂ ਨੂੰ ਠੀਕ ਕਰਕੇ ਅਲਮਾਰੀ ਵਿੱਚ ਰੱਖ ਰਿਹਾ ਸੀ ਤਾਂ ਉਸਨੂੰ ਕਮੀਜ਼ ਦੀ ਜੇਬ 'ਚੋਂ ਸਾਬੀ ਦੀ ਦਿੱਤੀ ਹੋਈ ਚਿੱਠੀ ਮਿਲੀ, ਜਿਸ ਨੂੰ ਪੜ੍ਹ ਕੇ ਉਸਨੂੰ ਸਾਬੀ ਦਾ ਚੇਤਾ ਆਇਆ। ਉਹ ਅਗਲੇ ਦਿਨ ਸਵੇਰੇ ਤੜਕੇ ਹੀ ਇਕੱਲਾ ਹੀ ਆਪਣੀ ਜਗ੍ਹਾ 'ਤੇ ਜਾ ਕੇ ਬੈਠ ਗਿਆ। ਬੇਸਬਰਿਆਂ ਵਾਂਗੂ ਉਹ ਬੱਸ ਦੀ ਵੇਟ ਕਰ ਰਿਹਾ ਸੀ ਤੇ ਜਦ ਬੱਸ ਆਈ ਤਾਂ ਉਸਨੇ ਭੱਜ ਕੇ ਬੱਸ ਦੀਆਂ ਸਾਰੀਆਂ ਖਿੜਕੀ ਵਾਲੀਆਂ ਸੀਟਾਂ ਛਾਣ ਮਾਰੀਆਂ, ਪਰ ਸਾਬੀ ਉਸਨੂੰ ਕਿਤੇ ਨਜ਼ਰ ਨਾ ਆਈ। ਉਹ ਇਹ ਸੋਚ ਕੇ ਅਗਲੀ ਬੱਸ ਦੀ ਉਡੀਕ ਕਰਨ ਲੱਗਾ, ਸ਼ਾਇਦ ਅੱਜ ਸਾਬੀ ਕਾਲਜ ਤੋਂ ਲੇਟ ਨਾ ਹੋ ਗਈ ਹੋਵੇ। ਫਿਰ ਬੈਠ ਕੇ ਬੱਸ ਦੀ ਉਡੀਕ ਕਰਨ ਲੱਗਾ। ਸਾਰਾ ਦਿਨ ਭੁੱਖਾ ਭਾਣਾ ਸ਼ਾਮ ਤੱਕ ਬੈਠਾ ਹਰ ਆਉਂਦੀ ਜਾਂਦੀ ਬੱਸ ਨੂੰ ਦੇਖਦਾ ਰਿਹਾ, ਪਰ ਉਸਨੂੰ ਸਾਬੀ ਕਿਤੇ ਵੀ ਨਜ਼ਰ ਨਾ ਆਈ। ਅਗਲੇ ਦਿਨ ਫਿਰ ਉਹ ਸਵੇਰੇ ਹੀ ਤੜਕੇ ਗਿਆ ਤੇ ਬੈਠਾ ਕਮਲਿਆਂ ਵਾਂਗੂ ਆਉਂਦੀਆਂ ਜਾਂਦੀਆਂ ਬੱਸਾਂ ਦੇਖੀ ਜਾਏ, ਪਰ ਸਾਬੀ ਕਿਤੇ ਨਜ਼ਰ ਨਾ ਆਈ। ਕੁਝ ਕੁ ਦਿਨਾਂ ਤੱਕ ਇਹ ਸਭ ਐਵੇਂ ਚੱਲਦਾ ਰਿਹਾ, ਪਰ ਇੱਕ ਦਿਨ ਜਦ ਜਾਗਰ ਬੈਠਾ ਬੱਸ ਦੀ ਉਡੀਕ ਕਰ ਰਿਹਾ ਸੀ ਤਾਂ ਮਹਿੰਦਰ ਉਸ ਕੋਲ ਆ ਕੇ ਬੈਠਦਿਆਂ ਕਹਿਣ ਲੱਗਾ, "ਜਾਗਰਾ, ਉਹ ਤੂੰ ਯਾਰ ਆਹ ਕੀ ਹਾਲਤ ਬਣਾਈ ਆ ਆਪਣੀ, ਸਾਬੀ ਨੇ ਨਹੀਂ ਹੁਣ ਆਉਣਾ।" ਜਾਗਰ: "ਲੈ ਸਾਬੀ ਨੇ ਕਿਉਂ ਨਹੀਂ ਆਉਣਾ, ਉਹ ਜ਼ਰੂਰ ਆਵੇਗੀ, ਉਸਨੂੰ ਪਤਾ ਹੈ ਉਸਦਾ ਉਜਾਗਰ ਉਸਦੀ ਰਾਹ ਦੇਖ ਰਿਹਾ ਹੈ।" ਮਹਿੰਦਰ: "ਓ ਕਮਲਿਆ, ਮੇਰੀ ਗੱਲ ਤਾਂ ਸੁਣ ਯਾਰ, ਉਸਦਾ ਤਾਂ ਵਿਆਹ ਹੋ ਗਿਆ ਏ, ਉਹ ਤਾਂ ਵਲੈਤ ਚਲੀ ਗਈ ਐ, ਆਹ ਤੇਰੇ ਲਈ ਉਸਨੇ ਆਪਣੀ ਸਹੇਲੀ ਹੱਥ ਭੇਜੀ ਸੀ।" ਜਾਗਰ ਉਸਦੇ ਹੱਥੋਂ ਚਿੱਠੀ ਫੜ ਕੇ ਪੜ੍ਹਨ ਲੱਗਾ, ਜਿਸ ਵਿੱਚ ਲਿਖਿਆ ਸੀ, "ਉਜਾਗਰ, ਜਦ ਮੈਂ ਤੈਨੂੰ ਸੁਨੇਹਾ ਭੇਜਣ ਲੱਗੀ ਸੀ ਤਾਂ ਮੈਨੂੰ ਤੇਰੀ ਬੇਬੇ ਦੇ ਬਾਰੇ ਪਤਾ ਲੱਗਾ। ਬਹੁਤ ਦੁੱਖ ਹੋਇਆ ਇਹ ਜਾਣ ਕੇ ਕਿ ਤੂੰ ਤਾਂ ਪਹਿਲਾਂ ਹੀ ਇੰਨੇ ਵੱਡੇ ਦੁੱਖ ਵਿੱਚ ਐਂ। ਮੈਂ ਫੇਰ ਤੈਨੂੰ ਕਿਵੇਂ ਕਹਿ ਦਿੰਦੀ ਮੈਨੂੰ ਇੱਥੋਂ ਕਿਤੇ ਦੂਰ ਲੈ ਚੱਲ। ਮੈਨੂੰ ਘਰਦਿਆਂ ਦੀ ਗੱਲ ਮੰਨ ਕੇ ਦਿਲ 'ਤੇ ਪੱਥਰ ਧਰ ਕੇ ਇਹ ਵਿਆਹ ਕਰਵਾਉਣਾ ਪਿਆ। ਸ਼ਾਇਦ ਰੱਬ ਨੇ ਸਾਡਾ ਸਾਥ ਇੰਨਾ ਕੁ ਲਿਖਿਆ ਸੀ। ਤੂੰ ਮੇਰਾ ਫਿਕਰ ਨਾ ਕਰੀਂ, ਇਹ ਮੈਨੂੰ ਬਹੁਤ ਪਿਆਰ ਕਰਦੇ ਐ। ਮੈਂ ਦੁਨੀਆ ਵਿੱਚ ਜਿੱਥੇ ਵੀ ਹੋਵਾਂਗੀ ਨਾ, ਰੱਬ ਅੱਗੇ ਹਮੇਸ਼ਾ ਤੇਰੀ ਸਲਾਮਤੀ ਦੀ ਦੁਆ ਕਰਾਂਗੀ। ਤੇਰੀ ਪਿਆਰੀ ਸਾਬੀ।" ਆਖਰ ਵਿੱਚ ਕਾਗਜ਼ 'ਤੇ ਡਿੱਗੇ ਹੰਝੂਆਂ ਕਾਰਨ ਅੱਖਰ ਕੁਝ ਮਿਟੇ ਜਿਹੇ ਹੋਏ ਸਨ। ਇੰਨੇ ਨੂੰ ਪਿੱਛਿਓਂ ਕਿਸੇ ਨੇ ਆ ਕੇ ਜਾਗਰ ਦੇ ਮੋਢੇ 'ਤੇ ਹੱਥ ਰੱਖਿਆ ਤਾਂ ਉਹ ਯਾਦਾਂ ਦਾ ਸਮੁੰਦਰ 'ਚੋਂ ਬਾਹਰ ਆਇਆ ਤੇ ਮੁੜ ਕੇ ਪਿੱਛੇ ਦੇਖਿਆ ਤਾਂ ਉਹ ਯਾਰ, ਪੱਚੀ ਸਾਲ ਹੋ ਗਏ ਐ ਮੈਨੂੰ ਦੇਖਦੇ ਨੂੰ, ਤੂੰ ਜਦ ਵੀ ਪੰਜਾਬ ਆਉਂਦਾ ਐਂ ਨਾ, ਸਭ ਤੋਂ ਪਹਿਲਾਂ ਆਹੀ ਥਾਂ 'ਤੇ ਖੜ੍ਹ ਕੇ ਉਸਦੇ ਦਿੱਤੇ ਖ਼ਤ ਨੂੰ ਪੜ੍ਹਦਾ ਐਂ ਤੇ ਫਿਰ ਜੀਅ ਭਰ ਕੇ ਰੋਂਦਾ ਐਂ। ਓ ਯਾਰ, ਹੁਣ ਤਾਂ ਤੇਰੇ ਨਿਆਣੇ ਵੀ ਸੁੱਖ ਨਾਲ ਜਵਾਨ ਜਹਾਨ ਐ, ਇਹ ਸਭ ਕੰਮ ਹੁਣ ਨਹੀਂ ਚੰਗੇ ਲੱਗਦੇ।" ਮਹਿੰਦਰ ਉਸਨੂੰ ਕਹਿਣ ਲੱਗਾ, "ਜਾਗਰ ਯਾਰ, ਪਤਾ ਨਹੀਂ ਕਿਉਂ ਇਹ ਜਗ੍ਹਾ ਮੈਨੂੰ ਆਪ ਮੁਹਾਰੇ ਹੀ ਇੱਥੇ ਖਿੱਚ ਲਿਆਉਂਦੀ ਐ। ਮੈਂ ਜਾਣਦਾਂ ਉਹ ਚਲੀ ਗਈ ਐ। ਪਰ ਇਹ ਦਿਲ ਚੰਦਰਾ ਕਿੱਥੇ ਮੰਨਦਾ ਐ। ਜਦ ਵੀ ਇੱਥੇ ਆਉਂਦਾਂ ਨਾ ਤਾਂ ਇਹੀ ਕਹਿੰਦਾਂ, ਜਾਗਰਾ, ਉਹ ਅਗਲੀ ਬੱਸ ਵਿੱਚ ਪੱਕਾ ਆਵੇਗੀ, ਤੂੰ ਬੱਸ ਹਿੰਮਤ ਰੱਖ। ਇਹ ਗੱਲ ਨਹੀਂ, ਮੇਰੇ ਨਾਲ ਦੀ ਮੈਨੂੰ ਪਿਆਰ ਨਹੀਂ ਕਰਦੀ। ਰਾਤ ਨੂੰ ਮੈਂ ਜਦ ਤੱਕ ਘਰ ਨਾ ਜਾਵਾਂ ਨਾ, ਉਹ ਅੰਨ ਦਾ ਦਾਣਾ ਮੂੰਹ ਤੱਕ ਨਹੀਂ ਧਰਦੀ। ਪਰ ਯਾਰ, ਸਾਬੀ ਦਾ ਪਿਆਰ ਹਾਲੇ ਵੀ ਦਿਲ ਦੇ ਕਿਸੇ ਕੋਨੇ ਵਿੱਚ ਲੁਕਿਆ ਬੈਠਾ ਐ। ਪਤਾ ਨਹੀਂ ਸਾਡਾ ਉਹ ਇਸ਼ਕ ਕੈਸਾ ਸੀ, ਉਹ ਤਾਂ ਚਲੀ ਗਈ, ਪਰ ਚੰਦਰੀ ਮੈਨੂੰ ਨਿੱਤ ਉਸਦੇ ਰਾਹਾਂ 'ਚ ਬੈਠਣ ਦੀ ਆਦਤ ਪਾ ਗਈ।" ਮਹਿੰਦਰ: "ਓ ਚੱਲ ਆਜਾ ਭਰਾਵਾ ਘਰ, ਤੇਰੇ ਭਤੀਜੇ ਤੇਰੀ ਰਾਹ ਦੇਖ ਰਹੇ ਨੇ, ਆਖੇ ਸਾਡਾ ਅਮਰੀਕਾ ਵਾਲਾ ਚਾਚਾ ਪਤਾ ਨਹੀਂ ਕਿੱਥੇ ਰਹਿ ਗਿਆ।" ਜਦ ਉਹ ਗੱਡੀ ਵਿੱਚ ਬੈਠ ਕੇ ਘਰ ਵੱਲ ਨੂੰ ਤੁਰਨ ਲੱਗੇ ਤਾਂ ਸਾਹਮਣੇ ਤੋਂ। ਰਾਹ ਦੇਖ ਰਹੇ ਨੇ ਤੇ ਆਖੇ ਸਾਡਾ ਅਮਰੀਕਾ ਵਾਲਾ ਚਾਚਾ ਪਤਾ ਨਹੀਂ ਕਿੱਥੇ ਰਹਿ ਗਿਆ। ਜਦ ਗੱਡੀ ਵਿੱਚ ਬੈਠ ਕੇ ਘਰ ਵੱਲ ਨੂੰ ਤੁਰਨ ਲੱਗੇ ਤਾਂ ਸਾਹਮਣੇ ਤੋਂ ਆਉਂਦੀ ਬੱਸ ਨੂੰ ਦੇਖ ਕੇ ਜਾਗਰ ਕਾਹਲੀ ਨਾਲ ਗੱਡੀ 'ਚੋਂ ਉਤਰਦਿਆਂ ਕਹਿਣ ਲੱਗਿਆ, "ਬੱਸ ਬਾਈ, ਇਹੀ ਆਖ਼ਰੀ ਬੱਸ ਦੇਖਣੀ ਐ, ਸ਼ਾਇਦ ਸਾਬੀ ਇਸ ਵਿੱਚ ਹੋਵੇ, ਫਿਰ ਆਪਾਂ ਪੱਕਾ ਘਰ ਨੂੰ ਚੱਲਦੇ ਆਂ।"